ਇਹ ਸਾਨੂੰ ਰਾਤ ਇੱਕ ਸੌ ਬਾਰਾਂ ਤੋਂ ਕੰਪਲੇਂਟ ਮਿਲੀ ਸੀਗੀ ਕਿ ਦੇਸੂ ਮਾਜਰਾ ਵਿਖੇ THAR ਤੇ ਦੋ ਨੌਜਵਾਨ ਹਵਾਈ ਫਾਇਰ ਕਰਦੇ ਆ। ਅਸੀਂ ਉੱਥੇ ਮੌਕੇ 'ਤੇ ਪੁੱਜੇ। ਮੌਕੇ 'ਤੇ ਪੁੱਜੇ ਤਾਂ ਉੱਥੇ ਸਾਨੂੰ ਇੱਕ ਲੇਡੀ ਸਰਬਜੀਤ ਕੌਰ, ਪਤਨੀ ਅਜੀਤ ਸਿੰਘ, ਵਾਸੀ ਦੋ ਸੌ ਪੱਚੀ ਨੇੜੇ ਸ਼ਰਾਬ ਠੇਕਾ ਕਲੋਨੀ ਦੇਸੂ ਮਾਜਰਾ ਅ, ਮੁਲਾਕੀ ਹੋਈ, ਜਿਸ ਨੇ ਆਪਣਾ ਸਾਡੇ ਪਾਸ ਬਿਆਨ ਲਿਖਾਇਆ ਤੇ ਉਹਦੇ ਬਿਆਨ 'ਤੇ ਅਸੀਂ THAR ਤੇ ਦੋ ਨਾਮਲੂਮ ਵਿਅਕਤੀ ਦੇ ਨਵੀਂ ਧਾਰਾ ਆਪਣੇ ਇੱਕ ਸੌ ਅਧੀਨ ਧਾਰਾ ਇੱਕ ਸੌ ਪੱਚੀ ਤਿੰਨ ਓਬਲੀਕ ਪੰਜ ਬੀ ਐਨ ਐਸ ਪੱਚੀ ਸਤਾਈ ਆਰਮਡ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਤਾ।
ਹੂੰ
ਉਸ ਤੋਂ ਬਾਅਦ ਦੋਸ਼ੀਆਂ ਦਾ ਪਤਾ ਲੱਗਣ ਤੋਂ ਬਾਅਦ ਦੋਸ਼ੀਆਂ ਦੇ ਘਰ ਰੇਡ ਕੀਤਾ, ਦੋਸ਼ੀ ਨਹੀਂ ਮਿਲੇ ਸੀ। ਉਸ ਤੋਂ ਬਾਅਦ ਅ, ਫਿਰ ਦੋਸ਼ੀ ਤੋਂ ਰੇਡ ਕੀਤਾ ਦੁਬਾਰਾ, ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ, ਅ, ਜੋ ਕਿ ਇਸ ਟਾਈਮ ਸਾਡੇ ਗ੍ਰਿਫਤਾਰੀ।
ਹੂੰ
ਦੋਸ਼ੀਆਂ ਦਾ ਨਾਮ ਹੈਗਾ ਜੀ, ਇੱਕ ਦਾ ਨਾਮ ਹੈਗਾ ਜਸਪ੍ਰੀਤ ਸਿੰਘ ਉਰਫ ਜੱਸੂ ਸਾਨੋ ਮਹਿੰਦਰ ਸਿੰਘ, ਵਾਸੀ ਪਿੰਡ ਮਾਮੂਪੁਰ।
ਹੂੰ ਹੂੰ।
ਦੂਜੇ ਦਾ ਅ, ਨਾਂ ਹੈਗਾ ਜੀ ਆਪਣੇ ਮਨਪ੍ਰੀਤ ਸਿੰਘ ਉਰਫ ਕਾਕਾ, ਸਾਨੋ ਨਛੱਤਰ ਸਿੰਘ, ਰਣਜੀਤ ਨਗਰ ਖਰੜ। ਇਹਨਾਂ ਦਾ ਮੁਕੱਦਮਾ ਹਲੇ ਹੁਣ ਪਤਾ ਕਰਾਂਗੇ ਜੀ, ਹਲੇ ਇਹ ਪੁੱਛਗਿੱਛ ਕਰ ਰਹੇ ਹਾਂ ਸਾਰੀ, ਪਤਾ ਲੱਗਣ ਤੋਂ ਬਾਅਦ ਹੀ ਹੋਰ ਮੁਕੱਦਮਾ।